ਕਿ ਅੱਜ ਦੇ ਇਸ ਛਿੰਝ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਪਹਿਲਵਾਨਾਂ ਤੇ ਰੱਖ ਕੇ ਅੱਜ ਦੇ ਨੂੰ ਹੋਣ ਜਾ ਰਿਹਾ ਹੈ। ਦੋਨੇ ਹੀ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਅਖਾੜੇ ਦੇ
ਫਸਲਾਂ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਲਈ ਕੁਸ਼ਤੀ ਦੇ ਮੱਲ ਆ ਸੋਹਣ ਪਹਿਲਵਾਨ ਸੇਬੜੀ ਅਖਾੜਾ, ਕਰਨ ਪਹਿਲਵਾਨ ਉੱਚਾ ਪਿੰਡ, ਇਹ ਮੱਲ ਰੈਡੀ ਹੋ ਕੇ ਆ ਜਲਦੀ ਨਾਲ ਅਖਾੜੇ ਪਾਸੇ।
ਸਤਿ ਸ੍ਰੀ ਅਕਾਲ। ਬੋਲ ਨਗਰ ਖੇੜੇ ਕੀ।
ਹੁਣ ਪਹਿਲਵਾਨ ਸੇਵਾੜੀ ਕਰੋ ਹੱਥ ਖੜਾ, ਕਰਨ ਪਹਿਲਵਾਨ ਉੱਚਾ ਪਿੰਡ। ਅਗਲੀ ਕੁਸ਼ਤੀ
ਆਪਦਾ ਨਾਮ ਤੇ ਨਾਮ ਨਾਲ ਦੀ ਨਾਲ ਪ੍ਰਾਪਤ ਕਰੋ, ਪਹਿਲਵਾਨ ਨੋਟ ਕਰੋ ਜੀ।
ਬੱਚਿਆਂ ਦਰਮਿਆਨ ਚੱਲਦੀ ਹੋਈ ਕਿ ਪਹਿਲਾਂ ਰੁੜਨ ਸਿੱਖੇ ਮਿਹਨਤਾਂ ਤੂੰ ਇੱਕੋ ਦਮ ਨਾ ਕੋਈ ਸਟਾਰ ਹੁੰਦਾ ਰੱਜ।
ਹੈਲੋ। ਬਣਾਇਆ ਹੋਇਆ ਉਹ ਲੈ ਕੇ ਆਪਣੇ ਅਖਾੜੇ ਦੇ ਜਿੱਥੇ ਵੀ ਉਹਨਾਂ ਦੀ ਜਗ੍ਹਾ ਉੱਥੇ ਚਲੇ ਜਾਣਾ ਜੀ।
ਬਾਈ ਅਮਨ ਪਹਿਲਵਾਨ ਭੂਆ ਤਮੜੀ ਚਾ ਮੱਲ ਜੀ, ਉਧਰ ਸੋਹਣ ਪਹਿਲਵਾਨ ਸੇਵੜੀ। ਬਾਈ ਆਓ ਅਮਨ ਪਹਿਲਵਾਨ ਭੂਆ ਤਮੜੀ। ਦੰਗਲ ਮਿੱਤਰੋ ਕੀ ਗਾਡਰ ਫਿਰ ਸੰਗਲ ਤੋੜ ਤੇ ਬਾਹੂ ਬੱਲਾ ਨੇ ਤੇਰਾ ਆਪਣੇ ਖਾੜੇ ਸਮੇਤ ਪੁੱਜੇ ਹੋਈ ਆ ਸੁੱਚਾ ਪਹਿਲਵਾਨ ਜੀ ਉੱਚਾ ਪਿੰਡ ਖਾੜਿਆਂ ਦੇ ਪਹਿਲਵਾਨ ਅੱਜ ਦੇ ਕੁਸ਼ਤੀ
ਹੋ ਚੁੱਕਾ ਹੈ। ਮੱਲ ਯੁੱਧ ਕਰਨ ਦੇ ਬਿਗਲ ਵੱਜ ਚੁੱਕੇ ਨੇ, ਮੱਲ ਯੁੱਧ ਕਰਨ ਦੇ ਧੌਂਸੇ ਵੱਜ ਚੁੱਕੇ ਨੇ। ਜਿਹੜੇ ਜਿਹੜੇ ਪਹਿਲਵਾਨਾਂ ਨੇ ਮੱਲ ਯੁੱਧ ਕਰਨਾ, ਧਰਮ ਯੁੱਧ ਕਰਨਾ ਕਰੋ। ਅਗਲੀ ਗੱਲ ਸਾਡੇ ਸਟੇਜ ਸੈਕਟਰੀ ਸਾਹਿਬ ਜੀ।
ਲਓ ਆ ਕਹਤੀ ਵੀ ਆ ਸਾਈਕਲ ਤਾਂ ਮੋਟਰਸਾਈਕਲਾਂ ਦੇ ਜੇਤੂ ਇਹੋ ਜਿਹੇ ਮੱਲ ਅੱਜ ਇਸ ਧਰਤੀ ਤੇ ਪੁੱਜਨੇ ਆ ਔਰ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਪਵਨ ਪਹਿਲਵਾਨ ਰਾਮੇਵਾਲ ਪਵਨ ਵਿੱਚ ਆਓ ਜਲਦੀ ਨਾਲ।
ਸਾਹਿਬ ਜੀ, ਏਐਸਆਈ ਸਾਹਿਬ ਜੀ, ਹੌਲਦਾਰ ਸਾਹਿਬ ਜੀ, ਕਾਂਸਟੇਬਲ ਲਿਖਿਆ, ਲੋਕੀ ਲੱਖ ਬਦਮਾਸ਼ੀ ਕਰਦੇ ਪਰ ਪਟੇ
ਅੱਜ ਦੇ ਦੰਗਲ ਦੀ ਸ਼ੋਭਾ ਵਧਾਉਣ ਲਈ ਪੁੱਜੇ ਹੋਏ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਖਿਡਾਰੀਆਂ ਦੇ ਲਈ ਤਾੜੀਆਂ ਵਜਾਉਂਦੇ ਵਿੱਚ ਆਓ ਸਾਡੇ ਬਹੁਤ ਹੀ ਸਤਿਕਾਰਯੋਗ ਕੰਮ ਆ ਰਕੇਸ਼ ਰਕੇਸ਼ ਪਹਿਲਵਾਨ ਭੂਆ ਤਮੜੀ ਨਾਲੇ ਹਰਦੀਪ ਪਹਿਲਵਾਨ ਸੇ
ਜਿਹੜੀ ਉਹ ਕੁਸ਼ਤੀ ਲੜਦੇ ਨੇ ਜਿਹੜੀ ਆਪਣੇ ਪਹਿਲਵਾਨ ਕੁਸ਼ਤੀ ਕਰਦੇ ਹੋਏ।
ਉਹ ਬੱਲੇ ਉਧਰ ਬੜੀ ਵਧੀਆ ਕੁਸ਼ਤੀ ਭਾਈ ਜੋਗਮ ਪਹਿਲਵਾਨ ਬਹਾਦਰਗੜ੍ਹ ਕਰੋ ਹੱਥ ਖੜਾ। ਹਾਂ ਸਕੂਲ ਗੇਮ ਦੇ ਵਿੱਚੋਂ ਗੋਲਡ ਮੈਡਲਿਸਟ ਪਹਿਲਵਾਨ ਤੇ ਪ੍ਰਭ ਪਹਿਲਵਾਨ ਭੋਜੋਵਾਲ।
ਵਾਹ ਉਹ ਜਵਾਨਾ ਗਰਦਨ ਤੇ ਗੋਡਾ ਧਰਿਆ ਜੀ। ਕਹਿੰਦਾ ਮੱਲ ਗਰਦਨ ਤੇ ਗੋਡਾ ਧਰਦਾ, ਮੱਲ ਤੇ ਸੱਪ ਕਹਿੰਦੇ ਗਰਦਨ ਤੋਂ ਮਰਦਾ ਹੈ। ਮੱਲ ਤੇ ਸੱਪ ਕਹਿੰਦੇ ਗਰਦਨ ਤੋਂ ਮਰਦਾ ਹੈ।
ਬਹੁਤ ਵਧੀਆ ਕੁਸ਼ਤੀਆਂ ਇਸ ਵੇਲੇ ਅਖਾੜੇ ਦੇ ਵਿੱਚ ਹੋ ਰਹੀਆਂ ਨੇ। ਦੋ ਹੈਂਡੀਕੈਪ ਪਹਿਲਵਾਨ, ਦੋਨੋਂ ਹੀ ਦੇਖੋ ਹੈਂਡੀਕੈਪ ਨੇ, ਲੇਕਿਨ ਉਹਨਾਂ ਦੇ ਹੌਸਲੇ ਦੇਖੋ ਔਰ ਉਹਨਾਂ ਦੀ।
ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਯੁੱਗਾਂ ਜੁਗਾਂਤਰਾਂ ਤੋਂ ਮਾਣ ਬਖਸ਼ਿਆ। ਕੁੰਭਕਰਨੀ
ਗ੍ਰਾਮ ਪੰਚਾਇਤ ਚੱਕ ਕਲਾਂ ਅਤੇ ਚੱਕ ਕਲਾਂ ਦੇ ਜਿੰਨੇ ਵੀ ਐਨ ਆਰ ਆਈ ਭਰਾ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿ ਰਹੇ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਛਿੰਝ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਸਾਡੇ ਕੋਲ ਵੱਖ-ਵੱਖ ਅਖਾੜਿਆਂ ਤੋਂ ਪਹਿਲਵਾਨ ਪਹੁੰਚੇ ਨੇ। ਅਸੀਂ ਸਾਰੇ ਹੀ ਪਹਿਲਵਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੇ ਛਿੰਝ ਮੇਲੇ ਦੀ ਰੌਣਕ ਨੂੰ ਵਧਾਉਣ ਲਈ ਸਾਡੇ ਐਨ ਆਰ ਆਈ ਵੀਰ ਸਪੈਸ਼ਲ ਤੌਰ ਤੇ ਬਾਹਰਲੇ ਦੇਸ਼ਾਂ ਤੋਂ ਆਪਣੇ ਇਸ ਜਨਮ ਭੂਮੀ ਨੂੰ ਨਤਮਸਤਕ ਹੋਣ ਵਾਸਤੇ, ਛਿੰਝ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਆਏ ਹੋਏ ਨੇ। ਅਸੀਂ ਸਾਰੇ ਹੀ ਐਨ ਆਰ ਆਈ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮਾਲੀ ਤੌਰ ਤੇ ਵੀ ਮਦਦ ਕੀਤੀ ਹੈ ਤੇ ਅੱਜ ਦੇ ਇਸ ਛਿੰਝ ਮੇਲੇ ਨੂੰ ਵਧੀਆ ਢੰਗ ਦੇ ਨਾਲ ਮਨਾਉਣ ਵਾਸਤੇ ਸਾਡੇ ਦਰਮਿਆਨ ਬੈਠੇ ਨੇ। ਅੱਜ ਦਾ ਜਿਹੜਾ ਪਹਿਲਾ ਪਟਕਾ ਹੈ, ਉਹ ਜੱਸੀ ਪੱਟਾ ਪੱਟੀ ਵਾਲਾ, ਪਹਿਲਵਾਨ ਜੱਸਾ ਪੱਟੀ ਵਾਲਾ ਅਤੇ ਮਨਜੀਤ, ਇਹ ਦੋਨਾਂ ਦੇ ਦਰਮਿਆਨ ਹੋਏਗਾ। ਇਹ ਸਾਰੇ ਹੀ ਮੈਂ ਦਰਸ਼ਕ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਦੇ ਇਸ ਮੇਲੇ ਨੂੰ ਮੇਲੇ ਦੀ ਰੌਣਕ ਨੂੰ ਵਧਾਉਣ ਲਈ ਜਲਦੀ ਤੋਂ ਜਲਦੀ ਅਖਾੜੇ ਦੇ ਕੋਲ ਆਓ ਜੀ, ਕੁਸ਼ਤੀ ਸ਼ੁਰੂ ਕਰਾਓ ਜੀ ਅਗਲੀ।
ਬਾਈ ਹਰਦੀਪ ਪਹਿਲਵਾਨ ਸੇਵੜੀ, ਜੋਤ ਪਹਿਲਵਾਨ, ਜੋਤ ਪਹਿਲਵਾਨ ਵਿੱਚ ਹੈ
ਕਿੰਨਵਾਂ ਮੇਲਾ ਕਰਵਾ ਰਹੇ ਤੁਸੀਂ?
ਇਹ ਕਾਫੀ ਪੁਰਾਣਾ ਹੀ ਹੈ ਜੀ, ਕੋਈ ਨੰਬਰ ਨਹੀਂ ਇਹਦਾ, ਨੰਬਰ
ਜਲਦੀ ਨਾਲ। ਨਾਲੇ ਰੌਕ ਪਹਿਲਵਾਨ ਸਾਹਕੋਟ ਆ ਰਕੇਸ਼ ਪਹਿਲਵਾਨ ਭੂਆ ਤੰਬੜੀ।
ਤੇ ਜਿਹੜੇ ਭਲਵਾਨ ਨੇ ਜਿਹੜੇ ਆਏ ਆ, ਲੋਕਲ ਭਲਵਾਨ ਹੈ, ਬਾਹਰਲੀ ਟੀਮਾਂ ਵੀ ਆਈਆਂ?
ਇਹ ਵੱਖ-ਵੱਖ ਅਖਾੜਿਆਂ ਤੋਂ ਪਹਿਲਵਾਨ ਅੱਜ ਅਸੀਂ ਸੱਦੇ ਨੇ, ਜਿਵੇਂ ਕਿ ਫਗਵਾੜੇ ਦਾ ਅਖਾੜਾ, ਇਹ ਗੁਰਦਾਸਪੁਰ ਦਾ ਅਖਾੜਾ, ਜੱਸੇ ਪੱਟੀ ਦਾ ਅਖਾੜਾ, ਵੱਖ-ਵੱਖ ਅਖਾੜਿਆਂ ਤੋਂ ਤਕਰੀਬਨ ਅਠਾਰਾਂ ਤੋਂ ਵੀਹ ਅਖਾੜਿਆਂ ਦੇ ਪਹਿਲਵਾਨ ਸਾਡੇ ਕੋਲ ਅੱਜ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਤੇ ਆਪਣੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇ ਜੌਹਰ ਦਿਖਾਉਣ ਵਾਸਤੇ ਸਾਡੇ ਦਰਮਿਆਨ ਪਹੁੰਚੇ ਨੇ।
ਬਾਈ ਰੌਕ ਪਹਿਲਵਾਨ ਸਾਹਕੋਟ ਵਿੱਚ ਆਓ ਜਲਦੀ ਨਾਲ। ਬਾਈ ਮੱਲਾਂ ਨੂੰ ਫਿਰ ਤੋਂ ਬੇਨਤੀ ਹੈ, ਜਦੋਂ ਪਹਿਲਵਾਨ ਦਾ ਨਾਂ ਲਿਖੂੰ ਤਾਂ ਨਾਲ ਦੀ ਨਾਲ ਰੈਡੀ ਹੋ ਜਾਇਆ ਕਰੋ। ਇੱਕ ਤੋਂ ਦੋ ਹੱਥ ਮਿੰਟ ਵਾਜਾਂ ਵੱਜਣੇ ਨੇ, ਇਸ ਤੋਂ ਬਾਅਦ ਪਹਿਲਵਾਨ ਦੀ ਪਰਚੀ ਕੈਂਸਲ ਕੀਤੀ ਜਾਣੀ ਹੈ। ਪਹਿਲਵਾਨ ਨੋਟ ਕਰਦੇ ਜਾਈਏ। ਬਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ
ਅਸੀਂ ਇਹਨਾਂ ਨੂੰ ਸਪੈਸ਼ਲ ਇਨਵਾਈਟ ਕੀਤਾ ਹੈ। ਚਾਰ ਸਾਡੀਆਂ ਕੁਸ਼ਤੀਆਂ ਜਿਹੜੀਆਂ ਨੇ ਉਹ ਪਟਕੇ ਦੀਆਂ ਹੋਣਗੀਆਂ।
ਮਜੀਦਾ ਪਹਿਲਵਾਨ ਜੀ ਸ਼ਾਹਕੋਟ,
ਉਸ ਤੋਂ ਇਲਾਵਾ ਵੱਖ-ਵੱਖ ਅਖਾੜਿਆਂ ਦੇ ਪਹਿਲਵਾਨ ਜਿਹੜੇ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦੀਆਂ ਵੀ ਕੁਸ਼ਤੀਆਂ ਕਰਾਵਾਂਗੇ।
ਮੇਹਰਦੀਨ ਪਹਿਲਵਾਨ ਜੀ ਦੇ ਫਰਜ਼ੰਦ ਨੇ, ਵਿਰਸੇ ਚੋਂ ਮਿਲੀ ਆ ਭਲਵਾਨੀ, ਉਹ ਵੀ ਖਾੜੇ ਪਾਤਸ਼ਾਹ ਦੇ ਵਿੱਚ ਪਹੁੰਚ ਚੁੱਕੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਪੈਸ਼ਲ ਕੁਸ਼ਤੀਆਂ ਵੀ ਕਰਾਈਆਂ ਜਾਣਗੀਆਂ। ਐਨ ਆਰ ਆਈ ਭਰਾਵਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ।
ਬਾਈ ਗਗਨ ਪਹਿਲਵਾਨ ਸੰਗਰ, ਵਿਸ਼ਾਲ ਪਹਿਲਵਾਨ ਬੇਰਾ, ਇਹ ਵੀ ਅਗਲੀ ਕੁਸ਼ਤੀ ਲਈ ਤਿਆਰ ਬਰ ਤਿਆਰ ਰਹਿਣਗੇ।
ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਡੇ ਨਗਰ ਦੇ ਬਹੁਤ ਐਨ ਆਰ ਆਈ ਭਰਾ ਰਹਿ ਰਹੇ ਨੇ, ਜਿਨ੍ਹਾਂ ਨੇ ਸਾਨੂੰ ਮਾਲੀ ਤੌਰ ਤੇ ਬਹੁਤ ਮਦਦ ਕੀਤੀ ਹੈ, ਕਿਉਂਕਿ ਇਹ ਛਿੰਝ ਮੇਲਾ ਜਿਹੜਾ ਹੈ ਅਸੀਂ ਹਰ ਵਾਰ ਅੱਗੇ ਤੋਂ ਅੱਗੇ ਜਿਹੜਾ ਆ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਦੇ ਸਹਿਯੋਗ ਦੇ ਲਈ ਸਾਨੂੰ ਐਨ ਆਰ ਆਈ ਭਰਾ ਬਹੁਤ ਸਹਿਯੋਗ ਦਿੰਦੇ ਨੇ।
ਨਾਲੇ ਸੋਨੀ ਪਹਿਲਵਾਨ ਤੇ ਵਿਜੇ ਪਹਿਲਵਾਨ ਰਾਮੇ ਵਾਲੀਆ,
ਅਸੀਂ ਹਰ ਵਾਰ ਜਿਹੜਾ ਹੈ ਮੇਲੇ ਨੂੰ ਹੋਰ ਵਧੀਆ ਢੰਗ ਦੇ ਨਾਲ ਮਨਾਉਂਦੇ ਹਾਂ।
ਸੋਨੀ ਪਹਿਲਵਾਨ ਹਦੀਆਬਾਦ ਆ ਵਿਜੇ ਪਹਿਲਵਾਨ ਰਾਮੇ ਵਾਲੀਆ।
ਇਸ ਵਾਰ ਅਸੀਂ ਜਿੱਥੇ ਛਿੰਝ ਕਮੇਟੀ ਦੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਵਾਂਗੇ, ਨਾਲ ਦੀ ਨਾਲ ਅਸੀਂ ਰੱਸਾ ਕੱਸੀ ਦੇ ਵੀ ਮੁਕਾਬਲੇ ਕਰਵਾ ਰਹੇ ਹਾਂ, ਉਹ ਵੀ ਤੁਹਾਨੂੰ ਰੱਸਾ ਕੱਸੀ ਦੇ ਮੁਕਾਬਲੇ ਵੀ ਦਿਖਾਵਾਂਗੇ।
ਬਾਈ ਜੋਤ ਪਹਿਲਵਾਨ ਕਰਵਾ ਤਗੜਾ, ਇਹ ਵੀ ਬਹੁਤ ਵਧੀਆ ਕੁਸ਼ਤੀ ਹੈ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਸ਼ੁਰੂ ਹੋਈ ਹੈ ਕਿ ਖੂਨ ਅੰਬਾਲੇ ਮਾਰਦਾ ਤੇ ਫਰਕਣ ਡੋਲੇ, ਲਸ ਲਸ ਕਰਨ ਜਵਾਨੀਆਂ ਜਿਉਂ ਤੂਫਾਨੀ ਘੋੜੇ, ਆ ਤੀਰ ਕਮਾਨੋਂ ਛੁੱਟ ਪਏ ਹੁਣ ਕਿਹੜਾ ਮੋੜੇ, ਵੇਖੋ ਵਿਣਗ ਸਾਨਾਂ ਦੇ ਪਿੜ ਚੋਂ ਕੌਣ ਅੜਦਾ ਮੂਰੇ, ਵੇਖੋ ਵਿਣਗ ਸਾਨਾਂ ਦੇ ਪਿੜ ਚੋਂ ਕੌਣ ਅੜਦਾ ਮੂਰੇ।
ਸਾਰੇ ਐਨ ਆਰ ਆਈ ਭਰਾ ਜਿਹੜੇ ਕਿ ਅੱਜ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਤੇ ਛਿੰਝ ਕਮੇਟੀ ਵੱਲੋਂ ਨਗਰ ਪੰਚਾਇਤ ਸਾਡੇ ਨਾਲ ਹੈ, ਛਿੰਝ ਕਮੇਟੀ ਨਾਲ ਹੈ, ਸਾਰਾ ਨਗਰ ਨਾਲ ਹੈ। ਸਾਰੇ ਹੀ ਲੱਖਦਾਤਾ ਲਾਲਾਂ ਦੇ ਪੀਰ ਦੀ ਯਾਦ ਦੇ ਵਿੱਚ ਇਹ ਛਿੰਝ ਮੇਲਾ ਜਿਹੜਾ ਹਰ ਸਾਲ ਕਰਾਉਣ ਜਾਂਦੇ ਹਾਂ ਅਸੀਂ, ਇਹ ਕਰਵਾਇਆ ਜਾ ਰਿਹਾ ਹੈ।
ਉਧਰ ਬਹੁਤ ਹੀ ਸਤਿਕਾਰਯੋਗ ਹਾਂ ਬੁੱਧ ਸਿੰਘ ਪਹਿਲਵਾਨ ਜੀ ਧੁਲੇਤੇ ਵਾਲੇ ਆਪਣੇ ਖਾੜੇ ਸਮੇਤ ਪੁੱਜਿਆ, ਪਰਮਾ ਸਵਾਗਤ ਹੈ।
ਸਾਰੇ ਨਗਰ ਦੀ ਖੁਸ਼ੀ ਵਾਸਤੇ, ਤੰਦਰੁਸਤੀ ਵਾਸਤੇ, ਮਾਲ ਮਨੁੱਖਤਾ ਦੀ ਤੰਦਰੁਸਤੀ ਵਾਸਤੇ ਅਸੀਂ ਕਰਾਉਂਦੇ ਹਾਂ ਜੀ।
ਆ ਨਿੱਘੀ ਜੀਆਂ ਨੂੰ ਆਖਦੇ ਇੱਥੇ ਪੁੱਜਣ ਦੇ।
ਐਨਆਰਆਈ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦੇ, ਐਨਆਰਆਈ
ਮਜੀਦਾ ਪਹਿਲਵਾਨ ਜੀ ਸ਼ਾਹਕੋਟ, ਸ਼ਾਹਕੋਟ ਦੀ ਧਰਤੀ ਤੇ ਬਹੁਤ ਵਧੀਆ ਕੁਸ਼ਤੀ ਅਖਾੜਾ ਵੀ ਚਲਾਉਂਦੇ ਆ, ਅਚੇਚੇ ਤੌਰ ਤੇ ਸਾਡੇ ਪਿੰਡ ਪੁੱਜੇ ਆ।
ਐਨ ਆਰ I ਭਰਾਵਾਂ ਨੂੰ ਮੈਂ ਵਾਰ-ਵਾਰ ਇਹੀ ਕਹਿੰਦਾ ਕਿ ਜਿੱਥੇ ਅਸੀਂ ਛਿੰਝ ਮੇਲੇ ਦੇ ਵਿੱਚ ਉਹਨਾਂ ਦਾ ਸਹਿਯੋਗ ਲੈ ਕੇ ਛਿੰਝ ਮੇਲੇ ਨੂੰ ਬਹੁਤ ਵਧੀਆ ਢੰਗ ਨਾਲ ਮਨਾਉਂਦੇ ਆ, ਉੱਥੇ ਨਾਲ ਦੀ ਨਾਲ ਐਨ ਆਰ I ਭਰਾ ਸਾਡੇ ਪਿੰਡ ਨੂੰ ਵੀ, ਪਿੰਡ ਦੀ ਡਿਵੈਲਪਮੈਂਟ ਵਿੱਚ ਵੀ ਬਹੁਤ ਯੋਗਦਾਨ ਪਾਉਂਦੇ ਨੇ।
ਉਧਰ ਉਸਤਾਦ ਵਿਜੇ ਪਹਿਲਵਾਨ ਜੀ ਫਗਵਾੜਾ, ਅੱਜ ਸਾਰੀ ਜ਼ਿੰਮੇਵਾਰੀ ਦੀ ਪੰਜਾਣੀ ਵਿਜੇ ਪਹਿਲਵਾਨ ਜੀ ਉਹਨਾਂ ਦੇ ਮੋਢਿਆਂ ਤੇ ਰੱਖੀ ਗਈ ਆ, ਜੋੜਾ ਮਿਲਾਉਣ ਦੀ ਸੇਵਾ ਕਰ ਰਹੇ ਨੇ।
ਅਸੀਂ ਐਨ ਆਰ I ਭਰਾਵਾਂ ਨੂੰ ਇਹੀ ਸਹਿਯੋਗ ਮੰਗਦੇ ਐਨ ਆਰ I ਭਰਾਵਾਂ ਤੋਂ ਕਿ ਤੁਸੀਂ ਵੱਧ ਤੋਂ ਵੱਧ ਸਾਨੂੰ ਨਗਰ ਨੂੰ ਸਹਿਯੋਗ ਦਿਓ, ਕਿਉਂਕਿ ਮਾਲੀ ਸਹਿਯੋਗ ਤੋਂ ਬਿਨਾਂ ਨਾ ਨਗਰ ਦੀ ਡਿਵੈਲਪਮੈਂਟ ਹੋ ਸਕਦੀ ਆ, ਨਾ ਇਸ ਤਰ੍ਹਾਂ ਦੇ ਮੇਲੇ ਕਰਾਏ ਜਾ ਸਕਦੇ ਆ।
ਨਾਲੇ ਜਸਵੀਰ ਪਹਿਲਵਾਨ ਜੀ ਫਗਵਾੜਾ, ਉਧਰ ਬਿੱਲਾ ਪਹਿਲਵਾਨ ਜੀ ਕਾਨਾ ਢੇਸੀਆਂ ਵਾਲੇ, ਨਾਲੇ ਪਰਮਿੰਦਰ ਪਹਿਲਵਾਨ ਜੀ ਪੀਏਪੀ ਆ ਰੈਫਰ ਦੀਆਂ ਸੇਵਾਵਾਂ ਕਰ ਰਹੇ ਨੇ। ਦਿਲ ਦੀਆਂ ਗਹਿਰਾਈਆਂ ਵਿੱਚੋਂ ਵੱਡਾ ਧੰਨਵਾਦ ਕੀਤਾ ਜਾਂਦਾ।
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਜੋ ਨਸ਼ਿਆਂ ਵੱਲ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਛਿੰਝ ਕਮੇਟੀ ਜਿਹੜੀ ਆ, ਉਹ ਹਰ ਸਾਲ ਉਹਨਾਂ ਦਾ ਇਹੀ ਮੋਟੋ ਰਹਿੰਦਾ ਹੈ ਕਿ ਅਸੀਂ ਜਿਹੜੇ ਨੌਜਵਾਨ ਵੀਰ ਹੈ, ਸਾਡੀ ਜਨ ਜਨਰੇਸ਼ਨ ਜਿਹੜੀ ਆ ਰਹੀ ਹੈ, ਨੌਜਵਾਨ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਹ ਇਸ ਤਰ੍ਹਾਂ ਦੇ ਅਖਾੜੇ ਦੇ ਵਿੱਚ ਅਸੀਂ ਪਹਿਲਵਾਨਾਂ ਦੇ ਜੌਹਰ ਕਰਾ ਕੇ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ, ਤਾਂ ਕਿ ਉਹ ਨਸ਼ਿਆਂ ਨੂੰ ਤਿਆਗ ਕੇ ਇਸ ਤਰ੍ਹਾਂ ਕਬੱਡੀ ਵਿੱਚ ਅਤੇ ਪਹਿਲਵਾਨਾਂ ਦੇ ਜੌਹਰ ਦੇਖ ਕੇ ਇੱਧਰ ਨੂੰ ਆਕਰਸ਼ਿਤ ਹੋਣ, ਤਾਂ ਆਪਣੇ ਜਿਹੜੇ ਨਸ਼ਿਆਂ ਦੇ ਜਿਹੜੇ ਗੰਦੇ ਜੰਜਾਲ ਦੇ ਵਿੱਚ ਫਸੇ ਨੇ, ਉਹਨਾਂ 'ਚੋਂ ਬਾਹਰ ਨਿਕਲਣ ਜੀ।
ਤੇ ਬਾਬਾ ਜੀ, ਇੱਦਾਂ ਦੀ ਸੰਸਥਾ ਕੋਈ ਹੋਰ ਵੀ ਪ੍ਰੋਗਰਾਮ ਕਰਵਾਈ?
ਹਾਂਜੀ, ਸਾਡੀ ਇਹ ਜਿਹੜੀ ਆ ਲੱਖਦਾਤਾ ਛਿੰਝ ਕਮੇਟੀ ਆ, ਉਹ ਪਿੰਡ ਦੀ ਡਿਵੈਲਪਮੈਂਟ ਵਾਸਤੇ ਹੋਰ ਵੀ ਕੰਮ ਕਰਾਉਂਦੀ ਹੈ। ਸਾਡੇ ਨਾਲ ਇੱਕ ਅਸੀਂ ਮਾਤਾ ਗੁਜਰ ਕੌਰ ਜੀ ਯਾਦਗਾਰੀ ਟਰੱਸਟ ਵੀ ਬਣਾਈ ਹੋਈ ਹੈ। ਉਹਦੇ ਸਹਿਯੋਗ ਦੇ ਨਾਲ ਵੀ ਅਸੀਂ ਪਿੰਡ ਦੇ ਵਿੱਚ ਪਿੰਡ ਦੀ ਡਿਵੈਲਪਮੈਂਟ ਲਈ ਕੰਮ ਕਰਦੇ ਹਾਂ। ਪਿੰਡ ਦੇ ਵਿੱਚ ਦੋ ਤਿੰਨ ਅਸੀਂ ਅੱਜ ਤੱਕ ਜਿਹੜੇ ਆ ਹੁਣੇ ਹੁਣੇ ਲੇਟੈਸਟ ਕਰੰਟ ਦੇ ਵਿੱਚ ਕੈਂਪ ਲਾਏ ਨੇ, ਮੈਡੀਕਲ ਕੈਂਪ ਲਾਏ ਨੇ ਅਤੇ ਜਨਰਲ ਚੈੱਕਅਪ ਦਾ ਕੈਂਪ ਲਾਇਆ ਹੈ। ਇਸੇ ਤਰ੍ਹਾਂ ਅਸੀਂ ਅਗਾਂਹ ਵੀ ਸਾਡੀ ਜਿਹੜੀ ਕਮੇਟੀ ਹੈ ਔਰ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਪਿੰਡ ਦੀ ਡਿਵੈਲਪਮੈਂਟ ਲਈ ਵੱਧ ਤੋਂ ਵੱਧ ਕੰਮ ਕਰਾਂਗੇ ਜੀ।
ਬਾਈ ਆ ਬੋਲਿਆ ਜਾਂਦਾ, ਆਇਡੈਂਟੀਫਾਈ ਜ਼ਰੂਰ ਕਰਦੇ ਕਰੋ ਹੱਥ ਖੜਾ ਕਰਕੇ। ਗਗਨ ਪਹਿਲਵਾਨ ਸੰਗਰ, ਨਾਲੇ ਪਿੰਦਾ ਪਹਿਲਵਾਨ ਸ਼ਾਹਕੋਟ, ਗੈਰੀ ਪਹਿਲਵਾਨ
ਖੇਡਾਂ ਬਦਨ ਪੰਜਾਬ ਦੀਆਂ
ਬਾਬਾ ਸ਼ਕੀਲ ਕਾਦਰੀ ਜੀ ਸੇਵਾ ਕਰਦੇ ਨੇ।
ਔਰ ਚੰਡੀਗੜ੍ਹ ਮਾਸਟਰ ਐਥਲੈਟਿਕ ਚੈਂਪੀਅਨ।
ਮੈਂ ਭਲਵਾਨ ਵੀਰਾਂ ਨੂੰ ਬੇਨਤੀ ਕਰਦਾ, ਖਿਡਾ ਸਕਦੇ ਨੇ, ਸੋਚ ਸਾੜੂ
ਬਾਬਾ ਜੀ, ਨਾਮ ਕੀ ਆਪਣਾ?
ਸਰ ਜੀ, ਵਿਨੋਦ ਸਰ ਜੀ, ਮੇਰਾ ਨਾਮ ਬਲਵਿੰਦਰ ਸਿੰਘ।
ਵਾਲੇ ਬੰਦੇ ਹਰ ਕੰਮਾਂ ਤੇ ਲਾ ਸਕਦੇ ਨੇ, ਗੁਰ ਸੇਵਾ ਦੇ ਪਾਤਰ ਬਣ ਕੇ ਮਨ ਮਸਤ ਪਦ ਪਾ ਸਕਦੇ ਨੇ।
ਠੀਕ ਹੈ ਜੀ। ਸਰ, ਅੱਜ ਜੋ ਤੁਸੀਂ ਇਹ ਮੈਡਲ ਲੈ ਕੇ ਘੁੰਮ ਰਹੇ ਹੋ, ਇਹ ਮੈਡਲ ਕਿੱਥੋਂ ਕਿੱਥੋਂ ਜਿੱਤੇ ਤੇ ਕਿਹੜੇ ਕਿਹੜੇ ਗੇਮਾਂ ਜਿੱਤੇ?
ਸਰ ਜੀ, ਮੇਰੀ ਉਮਰ ਇਸ ਟਾਈਮ ਪੈਂਹਠ ਤੋਂ ਸੱਤਰ ਸਾਲ ਚੱਲ ਰਹੀ ਹੈ, ਉਣਹੱਤਰ ਸਾਲ ਉਮਰ ਚੱਲ ਰਹੀ ਹੈ।
ਬਾਬਾ ਸ਼ਕੀਲ ਕਾਦਰੀ ਗਰੀਬ ਆਦਮੀ ਹੈ ਤੇ ਮਲੇਰਕੋਟਲੇ ਕਿਰਾਏ ਤੇ ਰਹਿੰਦੇ, ਤਿੰਨ ਧੀਆਂ ਨੇ, ਗਰਾਊਂਡਾਂ ਦੇ ਵਿੱਚ ਵਿਚਾਰਾ ਸੇਵਾ ਕਰਦਾ।
ਖੇਡਾਂ ਬਦਨ ਪੰਜਾਬ ਦੀਆਂ, Punjab Master Athletic Championship, Punjab Master Games, Chandigarh Master Athletic Championship, plus Malaysia Kuala Lumpur,
ਭਲਵਾਨਾਂ ਨੂੰ ਵੀ ਬੇਨਤੀ ਕਰਦੇ ਵੀ ਜ਼ਰੂਰ ਦਸ ਦਸ ਰੁਪਏ ਇਸ ਗਰੀਬ ਦੀ ਮਦਦ ਕਰਿਆ ਕਰੋ ਤੇ ਪਾਣੀ ਦੀ ਸੇਵਾ ਬਹੁਤ ਵਧੀਆ ਨਿਭਾ ਰਿਹਾ।
ਲਓ ਸਮੇਂ ਦੀ ਬਾਤ ਹੋਣੀ ਹੈ ਨਾ ਪਹਿਲਵਾਨਾਂ ਦਰਮਿਆਨ, ਕੌਣ ਜਿੱਤੇਗਾ ਕੌਣ ਹਾਰੇਗਾ।
Kuala Lumpur ਦੇ ਵਿੱਚ ਗੋਲਡ ਤੇ ਨੈਸ਼ਨਲ ਦੇ ਵਿੱਚ ਵੀ ਤਿੰਨੇ ਮੈਡਲ ਆ, ਪੰਜਾਬ ਦੇ ਵਿੱਚ ਵੀ ਤਿੰਨੇ ਹੀ, ਜਿੰਨੇ ਵੀ ਕੰਪੀਟੀਸ਼ਨ ਆ ਤਿੰਨੇ ਤਿੰਨ ਮੈਡਲ ਆ।
ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਹੈ ਕਿ ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ।
ਮਹਾਰਾਜ ਦੀ ਬਖਸ਼ਿਸ਼ ਹੈ। ਅਸੀਂ ਕਹਿੰਦੇ ਆ ਕਿ ਯੂਥ ਇਸ ਚੀਜ਼ ਨੂੰ ਸਮਝੇ, ਆਪਣੀ ਉਮਰ ਨੂੰ ਦੇਖੇ ਤੇ ਯੂਥ।
ਇੰਨੇ ਇੰਨੇ ਵੱਡੇ ਓਲੰਪਿਕ ਵਿੱਚ ਮੈਡਲ ਜਿੱਤ ਕੇ ਆਏ ਹੋ, ਅ, ਮਤਲਬ ਯੁਵਕ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਪਹਿਲੇ ਨੰਬਰ ਤੇ ਸਾਡਾ ਪੰਜਾਬ ਆਉਂਦਾ। ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ, ਹਰੀ ਸਿੰਘ ਨਲੂਆ ਐਸੀ ਧਾਕ ਪਾਈ, ਕੌਮ ਅੱਜ ਵੀ ਡਰਿਆ ਬਗਾਨੀਆਂ ਦੀ।
ਆਪਾਂ ਹੀ ਬ- ਬੱਚਿਆਂ ਨੂੰ ਇਹ ਮੈਸੇਜ ਦੇਵਾਂਗੇ, ਉਹ ਸਾਨੂੰ ਦੇਖਣ, ਸਾਡੀ ਪਰਫਾਰਮੈਂਸ ਦੇਖਣ, ਆਪਣਾ ਟਾਈਮ ਨਾਲ ਮੇਨਟੇਨ ਕਰਨ, ਸਟੈਮਨਾ ਮੇਨਟੇਨ ਕਰਨ ਔਰ ਆਪਣੀ ਵਧੀਆ ਸਿਹਤ ਬਣਾਉਣ।
ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ।
ਮੇਰੇ ਵੱਲੋਂ ਇਹੀ ਮੈਸੇਜ ਆ ਸਾਰੇ ਬੱਚਿਆਂ ਨੂੰ।
ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ।
ਜੋ ਜੋ ਨਵੇਂ ਯੁਵਕ ਜਿਹੜੇ ਨਸ਼ਿਆਂ ਦੇ ਵੱਲ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਾਈ ਗਗਨ ਪਹਿਲਵਾਨ ਸੰਗਰ ਆ ਬਿਲਕੁਲ ਤਿਆਰ ਬਰ ਤਿਆਰ ਅਗਲੀ ਕੁਸ਼ਤੀ ਲਈ।
ਉਹਨਾਂ ਲਈ ਇਹੀ ਮੈਸੇਜ ਹੈ ਜੀ, ਉਸੇ ਸਾਈਡ ਨੂੰ ਛੱਡ ਕੇ ਵਧੀਆ ਸਾਈਡ ਚੁਣਨ ਜਿਹਦੇ ਵਿੱਚ ਉਹਨਾਂ ਦੀ ਸਿਹਤ ਵਧੀਆ ਬਣੇ।
ਵਾਹ ਬਈ ਵਾਹ, ਕਹਿੰਦਾ ਮੇਲੇ ਸ਼ੋਭਦੇ ਨੇ ਨਾਲ ਮੇਲੀਆਂ ਦੇ, ਗਰਾਊਂਡਾਂ ਸ਼ੋਭਦੀਆਂ ਨੇ ਨਾਲ ਖਿਡਾਰੀਆਂ ਦੇ, ਉਹੀ ਜਿੱਤਣਗੇ ਚੱਕ ਕਲਾਂ ਦੇ ਕੁਸ਼ਤੀ ਦੰਗਲ ਦੇ ਵਿੱਚੋਂ।
ਸੇ ਕਮੇਟੀਆਂ ਵੀ ਇੰਨਾ ਲੱਖਾਂ ਰੁਪਈਆ ਲਾਉਂਦੀ ਆ, ਉਹ ਬੱਚਿਆਂ ਲਈ ਲਾਉਂਦੀ ਆ, ਤੇ ਅਸੀਂ ਤਾਂ ਪਹੁੰਚ ਕੇ ਇੱਕ ਪਰਫਾਰਮੈਂਸ ਕਰਦੇ ਆ। ਦੌੜ ਲਾਉਣਾ ਨੇ, ਇੱਕ ਚੱਕਰ ਲਾਉਣਾ ਗਰਾਊਂਡ ਦਾ, ਇਹਦੇ ਵਿੱਚ ਬੱਚਿਆਂ ਨੂੰ ਮੈਸੇਜ ਹੋ ਜਾਂਦਾ ਤੇ ਹਮ ਉਮਰ ਨੂੰ ਵੀ ਮੈਸੇਜ ਹੋ ਜਾਂਦਾ।
ਮਿਹਨਤਾਂ ਡਾਢੀਆਂ ਜਿਨ੍ਹਾਂ ਨੇ ਮਾਰੀਆਂ ਨੇ, ਓਏ ਮਿਹਨਤਾਂ ਡਾਢੀਆਂ ਜਿਨ੍ਹਾਂ ਨੇ ਮਾਰੀਆਂ ਨੇ।
ਹੁਣ ਉਣਹੱਤਰ ਸਾਲ ਮੇਰੀ ਉਮਰ ਚੱਲ ਰਹੀ ਆ, ਆਪਾਂ ਭੁੱਲ ਰਾਈ ਤੋਂ ਚੱਲਦੇ, ਪਹਿਲਾਂ ਕਿਰਾਇਆਂ ਤੋਂ ਸੀਗੇ ਜੀ।
ਅੱਜ ਮਿਹਨਤਾਂ ਮਸ਼ੱਕਤਾਂ ਦੇ ਮੁੱਲ ਪੈਣੇ ਨੇ।
ਵਿਨੋਦ ਸਰ ਜੀ।
ਅੱਜ ਖਰੇ।